ਬੜੇ ਚਿੰਤਾਜਨਕ ਨੇ ਜੀ। 3 ਤਰੀਕ ਨੂੰ ਰਾਤ ਨੂੰ ਲਗਭਗ 12 ਵਜੇ ਤੋਂ ਪਹਿਲੇ ਮੈਨੂੰ ਗੌਰਵ ਨਾਂ ਦੇ ਇੱਕ ਵਿਅਕਤੀ ਦੀ ਕਾਲ ਆਈ ਕਿ ਇੱਕ ਗੈਂਗਸਟਰ ਤੁਹਾਡੇ ਨਾਂ ਤੇ ਧਮਕੀਆਂ ਦੇ ਰਿਹਾ ਹੈ ਜਾਨੋਂ ਮਾਰਨ ਦੀਆਂ। ਤੇ ਮੈਂ ਫਿਰ ਗੌਰਵ ਨੂੰ ਹੀ ਕਿਹਾ, ਮੈਂ ਕਿਹਾ, "ਦੇਖ, ਜੋ ਤੂੰ ਗੱਲ ਕਰ ਰਿਹਾ, ਮੈਂ ਪੁਲਿਸ ਦੇ ਧਿਆਨ ਹੀ ਸਵੇਰੇ ਲੈ ਕੇ ਆਣੀ, ਤੇਰਾ ਨੰਬਰ ਆ ਗਿਆ ਮੇਰੇ ਕੋਲ।" ਤੇ ਉਸ ਤੋਂ ਬਾਅਦ ਗੌਰਵ ਨੇ ਮੈਨੂੰ ਇੱਕ ਰਿਕਾਰਡਿੰਗ ਭੇਜੀ, ਉਹਦੇ 'ਚ ਕੋਈ ਰਾਜਨ ਨਾਂ ਦਾ ਗੈਂਗਸਟਰ ਧਮਕੀਆਂ ਦੇ ਰਿਹਾ ਸੀ, ਜਿਹਦੇ ਉਹਨੇ ਖੁੱਲ੍ਹ ਕੇ ਕਿਹਾ ਕਿ ਉਹਨੂੰ ਲੰਮੇ ਪਾ ਦਿੱਤਾ ਸੀ ਔਰ ਮੈਂ ਗੈਂਗਸਟਰ ਹੈਗਾ, ਪੁਲਿਸ ਵੀ ਮੇਰੇ ਕਾਬੂ 'ਚ ਹੈਗੀ ਹੈ, ਮੇਰੇ ਪਰਚਿਆਂ ਦੀ ਲੰਬੀ ਲਿਸਟ ਹੈਗੀ ਹੈ, ਸਭ ਮੈਨੂੰ ਜਾਣਦੇ ਨੇ। ਸ਼ਵੇਤ ਮਲਿਕ ਨੂੰ ਆਉਣ ਵਾਲੇ ਗੋਲੀਆਂ ਦਾ ਸਾਹਮਣਾ ਕਰਨਾ ਪੈਣਾ ਹੈ, ਉਹਨੂੰ ਪਤਾ ਲੱਗ ਜਾਏਗਾ ਸ਼ਵੇਤ ਮਲਿਕ ਨੂੰ ਕਿ ਅਸੀਂ ਕੌਣ ਹੈ, ਸਾਡੀ ਤਾਕਤ ਕਿੰਨੀ ਹੈ। ਮੈਂ ਫਿਰ ਰਾਤ ਨੂੰ 1 ਵਜੇ, ਰਾਤ ਨੂੰ 1 ਵਜੇ ਮੀਨ 4 ਤਰੀਕ ਹੋ ਚੁੱਕੀ ਸੀ, 12 ਵਜੇ ਤੋਂ ਬਾਅਦ ਆਲਮ ਵਿਜੇ ਸਿੰਘ ਜੀ, ਜਿਹੜੇ ਕਿ ਸਾਡੇ ਪੁਲਿਸ ਕਮਿਸ਼ਨਰ, ਡਿਪਟੀ ਕਮਿਸ਼ਨਰ ਪੁਲਿਸ ਨੇ, ਉਹਨਾਂ ਨੇ ਫੋਨ ਚੁੱਕ ਲਿਆ ਮੇਰਾ। ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਜੀ ਇਸ ਤਰ੍ਹਾਂ ਆਈ ਹੈ ਔਰ ਮੈਂ ਤੁਹਾਨੂੰ ਆਡੀਓ ਰਿਕਾਰਡਿੰਗ ਵੀ ਭੇਜ ਰਿਹਾ, ਮੈਂ ਤੁਹਾਡੇ ਨਾਲ ਰਿਕਾਰਡਿੰਗ ਵੀ ਸ਼ੇਅਰ ਕੀਤੀ ਹੈ ਪ੍ਰੈਸ ਦੇ ਨਾਲ, ਔਰ ਨਾਲ ਹੀ ਮੈਂ ਤੁਹਾਨੂੰ ਉਸ ਗੌਰਵ ਦਾ ਵੀ ਨੰਬਰ ਭੇਜ ਰਿਹਾ, ਉਹ ਮੇਰੇ ਜਿਹਦੀ ਕਾਲ ਆਈ ਸੀਗੀ। ਤੇ ਇਹਦੇ ਤੇ ਐਕਸ਼ਨ, ਇਸ ਕਰਕੇ ਮੈਨੂੰ ਕੋਈ ਡਰ ਨਹੀਂ ਹੈਗਾ, ਕਿਉਂਕਿ ਜਦੋਂ ਮੈਂ ਮੇਅਰ ਸੀਗਾ ਉਸ ਵੇਲੇ ਵੀ ਮੇਰੇ ਤੇ ਕਈ ਵਾਰੀ ਅਟੈਕ ਹੋਏ ਤੇ ਉਸ ਅਟੈਕਸ ਤੇ ਕਈਆਂ ਤੇ 307 ਦੇ ਪਰਚੇ ਦਰਜ ਹੋਏ ਅਟੈਂਪਟ ਟੂ ਮਰਡਰ ਦੇ, ਔਰ ਕਾਫੀ ਲੋਕ ਅਰੈਸਟ ਵੀ ਹੋਏ। ਤੇ ਮੈਂ ਤੇ ਹੈਬਿਚੁਅਲ ਹੈਗਾ, ਮੈਨੂੰ ਆਪਣੀ ਜਾਨ ਦੀ ਚਿੰਤਾ ਨਹੀਂ ਹੈ। ਮੈਨੂੰ ਚਿੰਤਾ ਕੇਵਲ ਪੰਜਾਬ ਦੇ 3 ਕਰੋੜ ਲੋਕਾਂ ਦੀ ਹੈ ਕਿ ਅੱਜ ਮੈਂ ਤੇ ਆਵਾਜ਼ ਚੁੱਕ ਸਕਣਾ, ਉਹਨਾਂ ਵਿਚਾਰਿਆਂ ਦੀ ਆਵਾਜ਼ ਜਿਹੜੀ ਹੈ ਉਹ ਪੁਲਿਸ ਤੱਕ ਕੌਣ ਪਹੁੰਚਾਏਗਾ? ਅੱਜ ਮੈਂ ਆਪੋਜੀਸ਼ਨ ਦਾ ਇੱਕ BJP ਦਾ ਕਾਰਜਕਰਤਾ ਹੋਣ ਦੇ ਨਾਤੇ ਫਰਜ਼ ਮੇਰਾ ਬਣਦਾ ਹੈ, ਮੇਰਾ ਉਹ ਫੋਕਸ ਹੈਗਾ ਕਿ ਅੱਜ ਜਿੱਥੇ ਸਾਡੇ ਵਰਗੇ ਲੋਕਾਂ ਨੂੰ ਇਹ ਗੈਂਗਸਟਰ ਖੁੱਲ੍ਹੀਆਂ ਧਮਕੀਆਂ ਦੇ ਰਹੇ ਨੇ, ਉੱਥੇ ਆਮ ਜਨਤਾ ਤੇ ਕੀ ਹੋਏਗਾ? ਕੋਰਟ ਰੋਡ ਤੇ ਮੈਂ ਰਹਿਣਾ, ਕੋਰਟ ਰੋਡ ਤੇ ਹੀ ਸਾਡੇ ਨਾਲ ਜੀਆ ਲਾਲ ਜੀ ਰਹਿੰਦੇ ਨੇ। ਉਹਨਾਂ ਤੇ ਦਿਨ ਦਿਹਾੜੇ ਕੁਝ ਦਿਨ ਪਹਿਲੇ 3 ਕਰੋੜ ਰੁਪਏ ਦਾ ਡਾਕਾ ਵੱਜਾ, ਉਹਨਾਂ ਦਾ ਸਾਰਾ ਸਮਾਨ ਲੁੱਟ ਕੇ ਲੈ ਗਏ, ਜੁਐਲਰੀ ਲੁੱਟ ਕੇ ਲੈ ਗਏ। ਕਿੱਥੇ ਮਰਡਰ ਦੀ ਗੱਲ ਆ ਰਹੀ ਹੈ, ਕਿੱਥੇ ਅਟੈਂਪਟ ਟੂ ਮਰਡਰ ਦੀ ਗੱਲ ਆ ਰਹੀ ਪੰਜਾਬ ਦੇ ਵਿੱਚ, ਕਿੱਥੇ ਫਿਰੌਤੀਆਂ ਦੀ ਗੱਲ ਆ ਰਹੀ, ਕਿੱਥੇ ਅੱਤਵਾਦੀਆਂ ਦੀ ਗੱਲ ਆ ਰਹੀ ਹੈ। ਉਹ ਫੜੇ ਜਾ ਰਹੇ ਨੇ ਹਥਿਆਰਾਂ ਦੇ ਨਾਲ, ਅੱਤਵਾਦੀ ਕਾਰਵਾਈਆਂ ਹੋ ਰਹੀਆਂ। ਦੇਖੋ ਨਾ, ਇੰਟੈਲੀਜੈਂਸ ਸੈਂਟਰ ਹੋਏ ਪੰਜਾਬ ਪੁਲਿਸ ਦਾ, ਉੱਥੇ ਅੱਤਵਾਦੀ ਜਾ ਕੇ ਤੇ ਅਟੈਕ ਕਰਦੇ ਨੇ। ਸੋ ਮੇਰਾ ਮਕਸਦ ਇਹ ਹੈਗਾ ਕਿ ਜਿਸ ਤਰ੍ਹਾਂ ਯੋਗੀ ਜੀ ਨੇ, ਜਵਾਬਦੇਹ ਜਿਹੜੀ ਹੈ ਉਹ ਪੰਜਾਬ ਦੀ ਮਾਨ ਸਰਕਾਰ ਹੈ, ਭਗਵੰਤ ਮਾਨ ਜੀ ਨੇ। ਅੱਜ ਯੋਗੀ ਆਦਿੱਤਿਆਨਾਥ ਜੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ। ਉੱਤਰ ਪ੍ਰਦੇਸ਼ ਦੇ ਵਿੱਚ ਗੈਂਗਸਟਰਾਂ ਦਾ ਰਾਜ ਸੀਗਾ ਪਹਿਲੇ। ਯੋਗੀ ਆਦਿੱਤਿਆਨਾਥ ਜੀ ਨੇ ਆ ਕੇ ਗੈਂਗਸਟਰਾਂ ਦਾ ਲੱਕ ਤੋੜਤਾ ਹੈ। ਜਾਂ ਤੇ ਉਹ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ ਜਾਂ ਉੱਪਰ ਚਲੇ ਗਏ ਨੇ।
ਤੇ ਉਸ ਲਿਹਾਜ਼ ਦੇ ਨਾਲ ਜੋ ਉਸ ਮੁੱਖ ਮੰਤਰੀ 'ਚ ਇੰਨੀ ਤਾਕਤ ਹੈ, ਉਸ ਮੁੱਖ ਮੰਤਰੀ ਦਾ ਇੰਨਾ ਮਨੋਬਲ ਹੈ ਭਾਰਤੀ ਜਨਤਾ ਪਾਰਟੀ ਦੇ ਯੋਗੀ ਜੀ ਦਾ, ਤੇ ਭਗਵੰਤ ਮਾਨ ਜੀ ਨੂੰ ਵੀ ਸੰਵਿਧਾਨ ਨੇ ਉਨੀਆਂ ਹੀ ਤਾਕਤਾਂ ਦਿੱਤੀਆਂ ਨੇ। ਭਗਵੰਤ ਮਾਨ ਜੀ ਵੀ ਉਹ ਐਕਸ਼ਨ ਕਰ ਸਕਦੇ ਨੇ। ਪੰਜਾਬ ਵਿੱਚ ਉਹ ਐਕਸ਼ਨ ਕਿਉਂ ਨਹੀਂ ਹੋ ਰਿਹਾ? ਪੰਜਾਬ ਦੇ ਵਿੱਚ ਕਿਹੜੀ ਸਾਡੀ ਮਜਬੂਰੀ ਹੈ ਮਾਨ ਸਾਹਿਬ, ਜਿਸ ਕਰਕੇ ਅਸੀਂ ਅੱਜ ਇੰਨੇ ਬੇਬਸ ਹਾਂ ਕਿ ਸੀਨੀਅਰ ਆਗੂ ਨੇ ਪੋਲੀਟੀਕਲ ਪਾਰਟੀਆਂ ਦੇ, ਉਹਨਾਂ ਨੂੰ ਵੀ ਧਮਕੀਆਂ, ਗੈਂਗਸਟਰਾਂ ਦੀ ਇੰਨੀ ਹਿੰਮਤ ਵੱਧ ਗਈ ਹੈ, ਐਂਟੀ ਸੋਸ਼ਲ ਐਲੀਮੈਂਟਸ ਦੀ ਇੰਨੀ ਹਿੰਮਤ ਵੱਧ ਗਈ ਹੈ, ਕ੍ਰਿਮੀਨਲਸ ਦੀ ਇੰਨੀ ਹਿੰਮਤ ਵੱਧ ਗਈ ਹੈ, ਟੈਰਰਿਸਟਾਂ ਦੀ ਇੰਨੀ ਹਿੰਮਤ ਵੱਧ ਗਈ ਹੈ। ਤਾਂ ਮੈਂ ਸਮਝਦਾ ਇਹ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਭਗਵੰਤ ਮਾਨ ਜੀ ਨੂੰ ਇਹ, ਕਿਉਂਕਿ ਉਹ ਜਨਤਾ ਦੇ ਚੁਣੇ ਪ੍ਰਤੀਨਿਧੀ ਨੇ, ਜਨਤਾ ਨੇ ਉਹਨਾਂ ਨੂੰ ਚੁਣ ਕੇ ਭੇਜਿਆ। ਅੰਮ੍ਰਿਤਸਰ ਲੈ ਲਓ, ਮੈਂ ਜਦੋਂ ਐਮਪੀ ਸੀਗਾ, ਮੈਂ ਸੋਨਾਲੀ ਗਿਰੀ ਜੀ ਕਮਿਸ਼ਨਰ, ਉਹਨਾਂ ਨਾਲ ਬੈਠ ਕੇ 80 ਕਰੋੜ ਦਾ ਪ੍ਰੋਜੈਕਟ ਬਣਾਇਆ ਸੀ ਸਮਾਰਟ ਸਿਟੀ 'ਚ ਅੰਮ੍ਰਿਤਸਰ ਸੀਸੀਟੀਵੀ ਕੈਮਰੇ ਲੱਗਣ ਲਈ। ਉਹ ਸੀਸੀਟੀਵੀ ਕੈਮਰੇ ਲੱਗਣੇ ਵੀ ਸ਼ੁਰੂ ਹੋਏ। ਉਹ 3-4 ਸਾਲ ਤੋਂ ਕੰਮ ਲਟਕਿਆ ਹੋਇਆ ਹੈ। ਉਹਦਾ ਕਾਰਨ ਹੈ ਕਿ ਸੈਂਟਰ ਨੇ ਤੇ ਪੈਸਾ ਭੇਜਤਾ, ਪੰਜਾਬ ਸਰਕਾਰ ਨੇ ਆਪਣੀ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ, ਭਾਵੇਂ ਆਮ ਆਦਮੀ ਪਾਰਟੀ ਦੀ 2.5 ਸਾਲ ਦੀ ਸਰਕਾਰ ਹੋ ਗਈ, ਆਪਣੀ ਮੈਚਿੰਗ ਗ੍ਰਾਂਟ ਨਹੀਂ ਪਾਈ। ਤੇ ਅੱਜ ਉਹ ਕੈਮਰੇ ਸਭ ਤੋਂ ਜ਼ਰੂਰੀ, ਵਿਕਾਸ ਬਾਅਦ ਵਿੱਚ ਹੈ, ਸਭ ਕੁਝ ਬਾਅਦ ਵਿੱਚ ਹੈ। ਆਮ ਨਾਗਰਿਕ ਨੂੰ ਆਪਣਾ ਵਪਾਰ ਕਰਨ ਲਈ, ਆਪਣੇ ਪਰਿਵਾਰ ਦੇ ਵਿੱਚ ਵਿਚਰਨ ਦੇ ਲਈ ਸੁਰੱਖਿਆ ਚਾਹੀਦੀ ਹੈ। ਆਮ ਆਦਮੀ ਆਤੰਕਿਤ ਹੋਇਆ ਪਿਆ, ਡਰਿਆ ਹੋਇਆ ਇਸ ਵੇਲੇ, ਜਿਸ ਵੇਲੇ ਉਹ ਇਹ ਘਟਨਾਵਾਂ ਦੇਖਦਾ ਹੈ, ਸ਼ਾਮ ਨੂੰ ਸੰਨਾਟਾ ਛਾ ਜਾਂਦਾ ਹੈਗਾ। ਸੋ ਇਹ ਘਟਨਾਵਾਂ ਤੇ ਲਗਾਮ ਲਗਾਉਣ ਦੇ ਲਈ ਇੱਕ BJP ਦਾ ਕਾਰਜਕਰਤਾ, ਕੋਈ ਸਾਡੀ ਪਾਰਟੀ ਨੇ ਸਿਖਾਇਆ ਹੈ ਕਿ BJP ਜਿਹੜਾ ਦਲ ਹੈ ਸਾਡਾ, ਉਸਦੇ ਉੱਪਰ ਦੇਸ਼ ਹੈ। ਤੇ ਚਿੰਤਾ ਮੈਨੂੰ ਪੰਜਾਬ ਦੀ ਹੈ ਆਪਣੇ, ਕਿ ਪੰਜਾਬ ਦੇ ਵਿੱਚ ਇਹ ਐਡਾ ਵੱਡਾ ਕ੍ਰਿਮੀਨਲਸ ਜਿਹੜੇ ਨੇ, ਜਿਹੜੇ ਟੈਰਰਿਸਟ ਜਿਹੜੇ ਨੇ, ਜਿਹੜੇ ਡਰੱਗ ਐਕਟਿਵਿਸਟ ਹੈਗੇ ਨੇ, ਉਹ ਇੰਨਾ ਸਰਕਾਰ ਤੇ ਇਹ ਗੈਂਗਸਟਰਸ ਜਿਹੜੇ ਨੇ ਹਾਵੀ ਹੋ ਗਏ ਨੇ। ਕਿਉਂ ਸਰਕਾਰ ਕਮਜ਼ੋਰ ਪਈ ਹੋਈ ਹੈ? ਇਹਦਾ ਕਾਰਨ ਜਿਹੜਾ ਹੈ, ਉਹ ਮਾਨ ਸਾਹਿਬ ਤੇ ਉਹਨਾਂ ਦੇ ਸਰਕਾਰ ਨੂੰ ਦੱਸਣਾ ਪਏਗਾ।
ਪੁਲਿਸ ਕੀ ਕਹਿੰਦੀ ਹੈ ਹੁਣ ਇਸ ਮਾਮਲੇ 'ਚ? ਪੁਲਿਸ ਨੂੰ ਤੁਸੀਂ ਕੰਪਲੇਂਟ ਵੀ ਕੀਤੀ ਹੈ।
ਐਸਾ ਹੈ ਕਿ ਪੁਲਿਸ ਵੱਲੋਂ ਵਿਜੇ ਸਿੰਘ ਜੀ ਨੇ ਅਮੋਲਕ ਜੀ ਜਿਹੜੇ ਹੈਗੇ ਨੇ ਐਸਐਚਓ ਸਿਵਲ ਲਾਈਨ, ਉਹਨਾਂ ਦੀ ਜ਼ਿੰਮੇਵਾਰੀ ਲਗਾਈ। ਉਹਨਾਂ ਦਾ ਮੈਨੂੰ ਕੇਵਲ ਇੱਕ ਫੋਨ ਆਇਆ ਔਰ ਉਸ ਫੋਨ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਹਨੂੰ ਲੈ ਰਹੇ ਹਾਂ, ਸੀਡੀਆਰ, ਕਾਲ ਡਿਟੇਲ ਰਿਕਾਰਡ ਹੁੰਦਾ ਹੈਗਾ, ਉਹਦੇ ਤੋਂ ਪਤਾ ਲੱਗ ਜਾਂਦਾ ਹੈਗਾ ਕਿ ਇਸ ਵਿਅਕਤੀ ਨੂੰ ਗੌਰਵ ਔਰ ਇਹ ਰਾਜਨ ਦੋਨੋਂ ਹੀ ਅੰਡਰ ਇੰਟਰੋਗੇਸ਼ਨ ਹੋਣ, ਦੋਨੋਂ ਹੀ ਦੱਸਣ, ਕਿਉਂਕਿ ਉਹ ਰਿਕਾਰਡਿੰਗ ਦਾ ਨੰਬਰ ਜਿਹੜਾ ਗੌਰਵ ਦੇ ਫੋਨ ਵਿੱਚ ਹੈਗਾ। ਤੇ ਉਹਦੇ ਲਈ ਕੋਈ ਮੁਸ਼ਕਲ ਨਹੀਂ ਹੈਗੀ ਕਿ ਗੌਰਵ ਦੇ ਫੋਨ ਤੇ ਕਿਹੜੇ ਲੋਕ ਫ੍ਰੀਕੁਐਂਟ ਕਾਲਰਸ ਹੈਗੇ ਨੇ, ਉਹਨਾਂ ਤੋਂ ਪਤਾ ਲੱਗ ਜਾਏਗਾ ਕਿ ਗੌਰਵ ਕੌਣ ਹੈਗਾ, ਕਿੱਥੇ ਹੈਗਾ। ਇਹ ਮੈਨੂੰ ਕਿਹਾ ਵੀ ਅਮੋਲਕ ਜੀ ਨੇ ਕਿ ਗੌਰਵ ਇੱਕ ਨਟੋਰੀਅਸ ਵਿਅਕਤੀ ਹੈ, ਸਾਡੇ ਰਿਕਾਰਡ ਵਿੱਚ ਹੈਗਾ, ਤੇ ਅਸੀਂ ਜਲਦ ਕਾਰਵਾਈ ਕਰਾਂਗੇ। ਅੱਛਾ, ਉਹਨਾਂ ਦੀ ਕੋਈ ਕਾਲ ਨਹੀਂ ਆਈ। ਫਿਰ ਮੈਂ ਪਹਿਲੀ ਵਾਰੀ ਕਾਲ ਕੀਤੀ ਜਾਣਕਾਰੀ ਲੈਣ ਲਈ, ਉਹਨਾਂ ਨੇ ਕਿਹਾ 2 ਦਿਨ ਦੇ ਦਿਓ ਹੋਰ। 2 ਦਿਨ ਬਾਅਦ ਮੈਂ ਫੇਰ ਕਾਲ ਕੀਤੀ, ਉਹਨਾਂ ਨੇ ਕਿਹਾ, ਐਸਐਚਓ ਸਿਵਲ ਲਾਈਨ ਨੇ, ਕਿ 2 ਦਿਨ ਹੋਰ ਦੇ ਦਿਓ। ਕੱਲ੍ਹ ਸ਼ਾਮ ਨੂੰ ਮੈਂ ਫੇਰ ਕਾਲ ਕੀਤੀ, ਉਹਨਾਂ ਨੇ ਫੇਰ ਕਿਹਾ ਕਿ 2 ਦਿਨ ਹੋਰ ਦੇ ਦਿਓ। ਮੈਨੂੰ ਸਮਝ ਨਹੀਂ ਆ ਰਹੀ ਕਿ ਇੰਨਾ ਸਿੰਪਲ ਟਾਸਕ ਹੈਗਾ ਕਿ ਜਿਹਦੇ 'ਚ ਰਿਕਾਰਡਿੰਗ ਹੈਗੀ ਹੈ, ਫੋਨ ਨੰਬਰ ਹੈਗਾ, ਤੇ ਪੁਲਿਸ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਇਹ ਲੋਕਾਂ ਨੂੰ? ਇਹ ਚਿੰਤਾ ਦਾ ਵਿਸ਼ਾ ਹੈ।
ਤੁਹਾਨੂੰ ਸਿੱਧੀ ਕਾਲ ਨਹੀਂ ਆਈ, ਤੁਹਾਡੇ ਸ਼ੁਭਚਿੰਤਕ ਨੂੰ ਕਾਲ ਆਈ ਸੀ?
ਮੇਰਾ ਕੋਈ ਸ਼ੁਭਚਿੰਤਕ ਨਹੀਂ ਹੈਗਾ, ਮੈਂ ਉਹ ਗੌਰਵ ਨੂੰ ਜਾਣਦਾ ਵੀ ਨਹੀਂ। Gaurav is also under say interrogation. ਗੌਰਵ ਤੋਂ ਸਭ ਕੁਝ ਪਤਾ ਲੱਗੇਗਾ, ਜਿਹਨੇ ਮੈਨੂੰ ਕਾਲ ਕੀਤੀ ਔਰ ਉਹ ਰਾਜਨ ਦੀ ਆਡੀਓ ਰਿਕਾਰਡਿੰਗ ਭੇਜੀ ਥ੍ਰੈਟਨਿੰਗ ਕਾਲ ਦੀ। ਤੇ ਗੌਰਵ ਦੀ ਔਨ ਰਿਕਾਰਡ ਹੈ ਉਹ ਆਡੀਓ ਵੀ ਔਰ ਉਹ ਕਾਲ ਵੀ। ਤੇ ਗੌਰਵ ਨੂੰ ਅਰੈਸਟ ਕੀਤਾ ਜਾਏ ਤੇ ਉੱਥੋਂ ਪਤਾ ਲੱਗੇ ਕਿ ਗੈਂਗਸਟਰ ਰਾਜਨ ਦਾ ਕੀ ਮੋਬਾਈਲ ਨੰਬਰ ਹੈ, ਜਿੱਥੋਂ ਉਹਨੇ ਉਹ ਰਿਕਾਰਡਿੰਗ ਭੇਜੀ ਗੌਰਵ ਨੂੰ। ਸਾਰੀ ਚੇਨ ਖੁੱਲ ਜਾਏਗੀ। ਅਸੀਂ ਗੌਰਵ ਨੂੰ ਹੀ ਗ੍ਰਿਫਤਾਰ ਨਹੀਂ ਕਰ ਰਹੇ।
ਠੀਕ।
ਸਰ, BJP ਜਿਹੜੇ ਲੀਡਰ ਨੇ ਸ਼ਵੇਤ ਮਲਿਕ, ਜਿਸ ਤਰ੍ਹਾਂ ਕੋਈ ਧਮਕੀ ਭਰਿਆ ਸਰ ਕੋਈ ਕਾਲ ਆਈ ਸਰ, ਕੀ ਹੈ ਸਾਰਾ ਸਰ ਮਾਮਲਾ?
ਇਹਦੇ ਸੰਬੰਧ ਵਿੱਚ ਜਿਹੜੇ ਸ਼੍ਰੀ ਸ਼ਵੇਤ ਮਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਆ ਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ, ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ। ਔਰ ਇਹਦੇ ਸੰਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ 'ਚ ਸਾਰੀ ਗੱਲ ਲਿਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਹੈ ਉਹਨੂੰ ਟਰੇਸ ਕਰਕੇ ਤੇ ਜਲਦੀ ਤੋਂ ਜਲਦੀ ਜੋ ਵੀ ਸੱਚਾਈ ਹੈ ਉਹ ਅਸੀਂ ਸਾਹਮਣੇ ਲਿਆਵਾਂਗੇ।
ਸਰ, ਕਿਸ ਤਰ੍ਹਾਂ ਸਰ ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਕਰੇਗੀ ਉਸ ਸ਼ਖਸ ਦੇ ਖਿਲਾਫ ਜੇਕਰ ਬੰਦਾ?
ਉਹ ਅਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਐਨਾਲਿਸਿਸ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ, ਉਹਨਾਂ ਨੂੰ ਅਸੀਂ ਕੌਨਫੀਡੈਂਸ 'ਚ ਲਿਆ ਆ ਤੇ ਸ਼ਾਰਟਲੀ ਅਸੀਂ ਉਸ ਬੰਦੇ ਨੂੰ ਟਰੇਸ ਕਰਕੇ ਤੇ ਜੋ ਇਹਦੇ ਵਿੱਚ ਸੱਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ।